ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਲਈ ਬਹੁਤ ਹੀ ਵੱਡੀ ਜਿਹੜੀ ਖੁਸ਼ਖਬਰੀ ਆ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਕਰਜ਼ਾ ਮਾਫੀ ਲਿਸਟ ਜਿਹੜੀ ਜਾਰੀ ਹੋ ਚੁੱਕੀ ਹੈ। ਅਖਬਾਰ ਦੇ ਵਿੱਚ ਵੀ ਜਿਹੜੀ ਅਪਡੇਟ ਆ ਚੁੱਕੀ ਹੈ, kcc ਕਰਜ਼ ਮਾਫੀ ਨੂੰ ਮਿਲੀ ਮਨਜ਼ੂਰੀ, ਕਿਸਾਨੋਂ ਕੇ ਦੋ ਲੱਖ ਕਰਜ਼ ਮਾਫ, ਯਾਨੀ ਕਿ ਹਰੇਕ ਕਿਸਾਨ ਦਾ ਦੋ ਦੋ ਲੱਖ ਤੱਕ ਦਾ ਜਿਹੜਾ ਕਰਜ਼ਾ ਹੈ ਉਹ ਮਾਫ ਕੀਤਾ ਜਾ ਰਿਹਾ ਹੈ। ਕੀ ਵੱਡੀ ਅਪਡੇਟ ਆਈ ਹੈ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਲਿਸਟ ਹੈ ਜਿਹੜੀ, ਲਿਸਟ ਦੇ ਵਿੱਚ ਕਿਵੇਂ ਕਿਵੇਂ ਤੁਸੀਂ ਆਪਣਾ ਨਾਮ ਚੈੱਕ ਕਰ ਸਕਦੇ ਹੋ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਣ ਵਾਲਾ ਹੈ। ਤਾਂ ਦੋਸਤੋ, ਜੇ ਤੁਸੀਂ ਵੀ ਕਿਸਾਨ ਹੋ ਤੇ ਤੁਸੀਂ ਵੀ kcc ਯਾਨੀ ਕਿਸਾਨ ਕ੍ਰੈਡਿਟ ਕਾਰਡ ਤੋਂ ਲੋਨ ਲਿਆ ਹੈ, ਕਰਜ਼ਾ ਲਿਆ ਹੈ, ਤਾਂ ਤੁਸੀਂ ਭਰ ਨਹੀਂ ਸਕ ਰਹੇ ਜਾਂ ਫਿਰ ਤੁਹਾਡਾ ਜਿਹੜਾ ਵਿਆਜ ਹੈ ਜਿਹੜਾ ਉਹ ਜ਼ਿਆਦਾ ਵੱਧ ਗਿਆ ਹੈ, ਹੌਲੀ ਹੌਲੀ ਜਿਹੜਾ ਤੁਹਾਡਾ ਜਿਹੜਾ ਤੁਸੀਂ ਕਰਜ਼ਾ ਲਿਆ ਸੀ ਉਹ ਵੀ ਵਧਣ ਦਿਆ ਹੈ, ਤਾਂ ਤੁਹਾਡੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਕਿਸਾਨਾਂ ਦਾ ਹੁਣ ਕਰਜ਼ਾ ਮਾਫ ਹੋਣ ਜਾ ਰਿਹਾ ਹੈ। ਤਾਂ ਕੀ ਨਵੀਂ ਲਿਸਟ ਆਈ ਹੈ ਤੇ ਉਸ ਲਿਸਟ ਦੇ ਵਿੱਚ ਜਿਹੜਾ ਤੁਹਾਡਾ ਨਾਮ ਹੈ ਜਾਂ ਨਹੀਂ ਹੈ, ਤੁਸੀਂ ਆਪਣਾ ਨਾਮ ਕਿਵੇਂ ਚੈੱਕ ਕਰ ਸਕਦੇ ਹੋ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਦੇਖਣ ਨੂੰ ਮਿਲੇਗਾ। ਦੋਸਤੋ, ਜੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਹਰੇਕ ਤਰ੍ਹਾਂ ਦੀਆਂ ਅਪਡੇਟਾਂ ਮਿਲ ਸਕਣ। ਤਾਂ ਉਹ ਚੱਲਦੇ ਆ ਮੇਨ ਅਪਡੇਟ ਦੇ ਉੱਤੇ। ਦੋਸਤੋ, ਆਪਾਂ ਆ ਚੁੱਕੇ ਹਾਂ ਮੇਨ ਅਪਡੇਟ ਤੋਂ। ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਮੇਨ ਅਪਡੇਟ ਅਖਬਾਰ ਦੇ ਵਿੱਚ ਆਇਆ ਉਹ ਇਹ ਹੈ kcc ਕਰਜ਼ ਮਾਫੀ ਨੂੰ ਮਨਜ਼ੂਰੀ ਮਿਲ ਗਈ ਹੈ ਤੇ ਦੋ ਲੱਖ ਤੱਕ ਦਾ ਜਿਹੜਾ ਕਰਜ਼ਾ ਮਾਫ ਹੈ। ਤੁਹਾਨੂੰ ਦੱਸ ਦਈਏ ਕਿ ਇਹਨੂੰ ਆਪਾਂ ਡਿਟੇਲ ਨਾਲ ਪੰਜਾਬੀ ਦੇ ਵਿੱਚ ਸਮਝਦੇ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਨਵਾਂ ਸਰਕਾਰੀ ਹੁਕਮ ਆਇਆ ਹੈ, ਕਿਸਾਨ ਕਰਜ਼ਾ ਮਾਫੀ ਸਕੀਮਾਂ ਦੀ ਜਿਹੜੀ ਨਵੀਂ ਸੂਚੀ ਹੈ ਜਾਰੀ ਹੋ ਗਈ ਹੈ। ਇਹ ਜਿਹੜਾ ਅਪਡੇਟ ਹੈ ਦੋ ਦਸੰਬਰ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਦੋ ਕੁ ਦਿਨ ਹੋਏ ਨੇ ਇਹ ਆਇਆ ਹੈ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੀ ਲਿਖਿਆ ਹੈ, ਦੇਸ਼ ਭਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਾੜੀ ਵਿੱਤੀ ਸਥਿਤੀ ਜਾਂ ਫਿਰ ਫਸਲਾਂ ਦੇ ਨੁਕਸਾਨ ਕਾਰਨ ਆਪਣੇ ਕਰਜ਼ੇ ਵਾਪਸ ਕਰਨ ਤੋਂ ਅਸਮਰੱਥ ਹਨ, ਯਾਨੀ ਕਿ ਉਹ ਕਰਜ਼ਾ ਤੇ ਵਾਪਸ ਕਰਨਾ ਚਾਹੁੰਦੇ ਹਨ ਜਾਂ ਫਿਰ ਉਹਨਾਂ ਦੀ ਵਿੱਤੀ ਸਥਿਤੀ ਜਿਹੜੀ ਉਹ ਕਾਫੀ ਮਾੜੀ ਹੋ ਚੁੱਕੀ ਹੈ, ਫਸਲਾਂ ਦੇ ਨੁਕਸਾਨ ਹੋ ਚੁੱਕੇ ਨੇ, ਇਸ ਕਰਕੇ ਜਿਹੜਾ ਉਹ ਕਰਜ਼ਾ ਮੋੜਨ ਦੇ ਵਿੱਚ ਅਸਮਰੱਥ ਹਨ। ਨਤੀਜੇ ਵਜੋਂ ਕਿਸਾਨ ਚਾਹੁੰਦੇ ਹਨ ਕਿ ਉਹਨਾਂ ਦੇ ਕਰਜ਼ੇ ਮਾਫ ਹੋਣ। ਇਸ ਕਰਕੇ ਕਿਸਾਨ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਜਿਹੜੇ ਕਰਜ਼ੇ ਨੇ ਉਹ ਮਾਫ ਕੀਤੇ ਜਾਣ। ਤੇ ਕਿਸਾਨਾਂ ਨੂੰ ਰਾਹਤ ਪ੍ਰਦਾਨ ਕਰਨ ਦੇ ਲਈ ਕੇਂਦਰ ਅਤੇ ਰਾਜ ਸਰਕਾਰਾਂ ਸਮੇਂ-ਸਮੇਂ ਤੇ ਕਿਸਾਨ ਕਰਜ਼ਾ ਮਾਫੀ ਯੋਜਨਾਵਾਂ ਲਾਗੂ ਕਰਦੀਆਂ ਹਨ। ਇਹ ਜਾਣਕਾਰੀ ਉਹਨਾਂ ਕਿਸਾਨਾਂ ਦੇ ਲਈ ਮਹੱਤਵਪੂਰਨ ਹੈ ਜਿਨ੍ਹਾਂ ਨੇ ਕਰਜ਼ਾ ਲਿਆ ਹੈ ਅਤੇ ਮੁਆਫੀ ਸੂਚੀ ਦੀ ਉਡੀਕ ਕਰ ਰਹੇ ਹਨ। ਤਾਂ ਤੁਹਾਨੂੰ ਪਤਾ ਹੈ ਕਿ ਇਹ ਜਿਹੜੀ ਖਬਰ ਹੈ ਖਾਸ ਕਰ ਉਹੀ ਲੋਕ ਦੇਖਣਗੇ ਜਿਨ੍ਹਾਂ ਨੇ ਕਰਜ਼ਾ ਲਿਆ ਸੀ ਤੇ ਉਹ ਚਾਹੁੰਦੇ ਨੇ ਕਿ ਸਰਕਾਰ ਉਹਨਾਂ ਦਾ ਜਿਹੜਾ ਕਰਜ਼ਾ ਮਾਫ ਕਰ ਦੇਵੇ। ਅੱਗੇ ਕੀ ਹੈ, ਕਿਸਾਨ ਕਰਜ਼ ਮਾਫੀ ਯੋਜਨਾ ਦਾ ਉਦੇਸ਼ ਕੀ ਹੁੰਦਾ? ਜੇ ਸਰਕਾਰ ਇਹੋ ਜਿਹੀ ਕੋਈ ਯੋਜਨਾ ਲਿਆਉਂਦੀ ਹੈ ਕਰਜ਼ਾ ਮਾਫ ਕਰਨ ਦੀ, ਤਾਂ ਉਹਦਾ ਜਿਹੜਾ ਮਕਸਦ ਹੈ ਉਹ ਕੀ ਹੁੰਦਾ ਹੈ? ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਜ਼ਿਆਦਾਤਰ ਛੋਟੇ ਕਿਸਾਨ ਅਤੇ ਸੀਮਾਂਤ ਕਿਸਾਨ ਹਨ ਜਿਨ੍ਹਾਂ ਦੀ ਰੋਜੀ ਰੋਟੀ ਪੂਰੀ ਤਰ੍ਹਾਂ ਖੇਤੀ 'ਤੇ ਨਿਰਭਰ ਕਰਦੀ ਹੈ। ਫਸਲਾਂ ਦੀ ਅਸਫਲਤਾ ਦੀ ਸਥਿਤੀ ਦੇ ਵਿੱਚ, ਯਾਨੀ ਕਿ ਫਸਲਾਂ ਜਦੋਂ ਪੱਕਣ ਵਾਲੀਆਂ ਹੁੰਦੀਆਂ ਹਨ ਜਾਂ ਫਿਰ ਪੱਕੀਆਂ ਹੁੰਦੀਆਂ ਹਨ ਤੇ ਉਦੋਂ ਖਰਾਬ ਹੋ ਜਾਂਦੀਆਂ ਨੇ, ਕਿਸਾਨਾਂ ਨੂੰ ਆਪਣੇ ਕਰਜ਼ੇ ਚੁਕਾਉਣ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਵਿੱਚ ਮੁਸ਼ਕਿਲ ਆਉਂਦੀ ਹਨ। ਜੇ ਫਸਲਾਂ ਖਰਾਬ ਹੋ ਜਾਣ ਤਾਂ ਇਹ ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ ਕਿਸਾਨਾਂ ਨੂੰ। ਇਸ ਸਥਿਤੀ ਨੂੰ ਦੂਰ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਨ ਦੇ ਲਈ ਸਰਕਾਰ ਹੇਠ ਲਿਖੇ ਉਦੇਸ਼ਾਂ ਦੇ ਨਾਲ ਉਹਨਾਂ ਦੇ ਕਰਜ਼ੇ ਮਾਫ ਕਰਦੀ ਹੈ। ਯਾਨੀ ਕਿ ਕਿਸਾਨ ਕਰਜ਼ਾ ਮਾਫੀ ਦਾ ਜਿਹੜਾ ਉਦੇਸ਼ ਹੈ, ਉਹ ਤਿੰਨ ਪੁਆਇੰਟਾਂ 'ਚ ਲਿਖਿਆ ਹੋਇਆ ਹੈ। ਪਹਿਲਾ ਪੁਆਇੰਟ ਹੈ ਕਿਸਾਨਾਂ ਨੂੰ ਕਰਜ਼ੇ ਦੇ ਜਾਲ ਦੇ ਵਿੱਚੋਂ ਕੱਢਣਾ, ਯਾਨੀ ਕਿ ਉਹ ਬਾਰ-ਬਾਰ ਜਿਹੜਾ ਕਰਜ਼ਾ ਲੈਂਦੇ ਨੇ, ਉਹਨਾਂ ਨੂੰ ਇਹ ਨਾ ਲੈਣਾ ਪਵੇ। ਦੂਸਰਾ, ਕਿਸਾਨਾਂ ਨੂੰ ਦੁਬਾਰਾ ਸਹੀ ਢੰਗ ਦੇ ਨਾਲ ਖੇਤੀ ਸ਼ੁਰੂ ਕਰਨ ਦੇ ਲਈ ਉਤਸ਼ਾਹਿਤ ਕਰਨਾ, ਯਾਨੀ ਕਿ ਤੁਸੀਂ ਦੁਬਾਰਾ ਤੋਂ ਫਿਰ ਖੇਤੀ ਸ਼ੁਰੂ ਕਰੋ, ਕੋਈ ਦਿੱਕਤ ਨਹੀਂ ਆਏਗੀ, ਬੇਧੜਕ ਤੁਹਾਨੂੰ ਇਹ ਨਹੀਂ ਹੋਏਗਾ ਕਿ ਅਸੀਂ ਕਰਜ਼ਾ ਦੇਣਾ, ਆਪਣੀ ਖੇਤੀ ਸ਼ੁਰੂ ਕਰੋ ਅਤੇ ਆਪਣੇ ਆਪਣੇ ਪਰਿਵਾਰ ਦਾ ਅਤੇ ਆਪਣਾ ਜਿਹੜਾ ਜੀਵਨ ਯਾਪਨ ਚੰਗੀ ਤਰ੍ਹਾਂ ਕਰੋ। ਅਗਲਾ ਹੈ ਕਿਸਾਨਾਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਵਿੱਤੀ ਸਥਿਤੀ ਦੇ ਵਿੱਚ ਸੁਧਾਰ ਲਿਆਉਣਾ। ਇਹ ਤਿੰਨ ਪੁਆਇੰਟ ਨੇ ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜਾ ਮੇਨ ਪੁਆਇੰਟ ਹੈ, ਕਿਸਾਨ ਕਰਜ਼ ਮਾਫੀ ਯੋਜਨਾ ਦੇ ਲਾਭ ਕੀ ਹਨ। ਅਗਲਾ ਵੱਡਾ ਲਾਭ ਕਿਹੜਾ ਹੁੰਦਾ, ਤੁਹਾਨੂੰ ਦੱਸ ਦਈਏ ਕਿ ਕਰਜ਼ਾ ਚੁਕਾਉਣ ਦੀ ਕੋਈ ਚਿੰਤਾ ਨਹੀਂ ਹੁੰਦੀ। ਜੇ ਸਰਕਾਰ ਕਰਜ਼ਾ ਮਾਫੀ ਸਕੀਮ ਲੈ ਕੇ ਆਉਂਦੀ ਹੈ ਤੇ ਉਸ ਦੇ ਵਿੱਚ ਸਰ ਜਿਹੜਾ ਕਿਸਾਨ ਨੇ, ਉਹਨਾਂ ਨੂੰ ਕਰਜ਼ਾ ਚੁਕਾਉਣ ਦੀ ਚਿੰਤਾ ਨਹੀਂ ਹੁੰਦੀ, ਸਰਕਾਰ ਦੁਆਰਾ ਕਰਜ਼ਾ ਮਾਫੀ ਕੀਤਾ ਜਾਂਦਾ ਹੈ। ਇਸ ਦੇ ਲਈ ਕਿਸਾਨਾਂ ਨੂੰ ਕਰਜ਼ਾ ਚੁਕਾਉਣ ਦੀ ਚਿੰਤਾ ਵੀ ਨਹੀਂ ਕਰਨੀ ਪੈਂਦੀ ਕਿ ਅਸੀਂ ਜਿਹੜਾ ਪੈਸਾ ਚੜ੍ਹਿਆ ਉਹ ਕਿਵੇਂ ਲਾਵਾਂਗੇ। ਚੰਗੀ ਖੇਤੀ, ਕਿਸਾਨ ਬਿਨਾਂ ਕਿਸੇ ਵਿੱਤੀ ਦਬਾਅ ਦੇ ਚੰਗੀ ਖੇਤੀ ਕਰ ਸਕਦੇ ਹਨ। ਮੁੜ ਕਰਜ਼ਾ ਸਹੂਲਤ, ਕਰਜ਼ਾ ਮੁਆਫੀ ਤੋਂ ਬਾਅਦ ਕਿਸਾਨ ਲੋੜ ਪੈਣ 'ਤੇ ਦੁਬਾਰਾ ਕਰਜ਼ਾ ਵੀ ਲੈ ਸਕਦੇ ਹਨ, ਯਾਨੀ ਕਿ ਉਹਨਾਂ ਨੂੰ, ਕਿਸਾਨਾਂ ਨੂੰ ਐਨ ਓ ਸੀ ਮਿਲ ਜਾਂਦੀ ਹੈ ਬੈਂਕ ਦੇ ਵੱਲੋਂ, ਜਦੋਂ ਉਹਨਾਂ ਦਾ ਕਰਜ਼ਾ ਸਰਕਾਰ ਪੇ ਕਰ ਦਿੰਦੀ ਹੈ। ਵਿਆਜ ਤੋਂ ਮੁਕਤੀ, ਉਹਨਾਂ ਨੂੰ ਵਿਆਜ ਵੀ ਨਹੀਂ ਭਰਨਾ ਪੈਂਦਾ ਆਪਣੇ ਕਰਜ਼ੇ 'ਤੇ। ਬੈਂਕ ਤੋਂ ਨੋਟਿਸ ਤੋਂ ਸੁਰੱਖਿਆ, ਜਿਹੜੇ ਬੈਂਕਾਂ ਤੋਂ ਬਾਰ-ਬਾਰ ਨੋਟਿਸ ਆਉਂਦੇ ਨੇ, ਲੋਕ ਉਹਨਾਂ ਦੇ ਬੰਦੇ ਆਉਂਦੇ ਨੇ ਬਾਰ-ਬਾਰ, ਜਿਹੜੇ ਘਰ ਦੇ ਵਿੱਚ ਚੱਕਰ ਲਾਉਂਦੇ ਨੇ ਬੈਂਕ ਵਾਲੇ, ਉਹਨਾਂ ਤੋਂ ਵੀ ਤੁਹਾਨੂੰ ਛੂਟ ਮਿਲਦੀ ਹੈ, ਇੱਕ ਸੁਰੱਖਿਆ ਮਿਲ ਜਾਂਦੀ ਹੈ ਕਿ ਤੁਹਾਡੇ ਘਰ ਦੇ ਵਿੱਚ ਉਹ ਦੁਬਾਰਾ ਨਹੀਂ ਆਉਣਗੇ। ਅੱਗੇ ਗੱਲ ਕਰੀਏ ਤਾਂ ਸਕੀਮ ਦੇ ਲਈ ਯੋਗਤਾਵਾਂ ਅਤੇ ਘੋਸ਼ਣਾਵਾਂ, ਕਿਹਨਾਂ ਕਿਹਨਾਂ ਲੋਕਾਂ ਦੇ ਜਿਹੜੇ ਇਹ ਕਰਜ਼ੇ ਮਾਫ ਹੋਣਗੇ ਅਤੇ ਘੋਸ਼ਣਾਵਾਂ ਕੀ ਨੇ। ਸਰਕਾਰ ਹਮੇਸ਼ਾ ਸਿਰਫ ਯੋਗ ਕਿਸਾਨਾਂ ਦੇ ਕਰਜ਼ੇ ਮਾਫ ਕਰਦੀ ਹੈ। ਕੁਝ ਆਮ ਯੋਗਤਾ ਮਾਪਦੰਡ ਹੈ, ਯਾਨੀ ਕਿ ਕਿਹਨਾਂ ਲੋਕਾਂ ਦੇ ਕਰਜ਼ੇ ਮਾਫ ਕਰਦੀ ਹੈ, ਉਹਨਾਂ ਦੀਆਂ ਵੀ ਕੁਝ ਯੋਗਤਾਵਾਂ ਰੱਖੀਆਂ ਗਈਆਂ ਹਨ। ਜਿਵੇਂ ਕਿ ਨਾਗਰਿਕ, ਕਰਜ਼ਾ ਲੈਣ ਵਾਲਾ ਨਾਗਰਿਕ ਕਿਸਾਨ ਹੋਣਾ ਚਾਹੀਦਾ ਹੈ। ਕਰਜ਼ਾ ਜਿਨ੍ਹਾਂ ਨੇ ਲਿਆ ਹੈ ਉਹ ਕਿਸਾਨ ਹੋਣਾ ਚਾਹੀਦਾ ਹੈ, ਠੀਕ ਹੈ, ਕੇ ਸੀ ਸੀ ਉਹਦਾ ਬਣਿਆ ਹੋਣਾ ਚਾਹੀਦਾ ਅਤੇ ਉਸ 'ਤੇ ਹੀ ਉਹਨਾਂ ਨੂੰ ਉਹਨਾਂ ਦਾ ਲੋਨ ਹੋਵੇ। ਇਹ ਨਹੀਂ ਹੈ ਵੀ ਕਿ ਬੈਂਕ ਤੋਂ ਕਿਸੇ ਪਰਸਨਲ ਲੋਨ ਲਿਆ ਹੋਵੇ ਕਰ ਉਸ ਕਿਸਾਨੀ ਦੇ ਲਈ, ਇਹ ਨਹੀਂ ਚੱਲੇਗਾ, ਸਿਰਫ ਕੇ ਸੀ ਸੀ ਵਾਲਾ ਲੋਨ ਹੀ ਮਾਫ ਹੋਏਗਾ। ਰਿਹਾਇਸ਼, ਨਾਗਰਿਕ ਨੂੰ ਉਸ ਰਾਜ ਦਾ ਨਿਵਾਸੀ ਹੋਣਾ ਚਾਹੀਦਾ ਹੈ ਜਿੱਥੇ ਕਰਜ਼ਾ ਮਾਫੀ ਯੋਜਨਾ ਲਾਗੂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਸਰਕਾਰਾਂ ਨੇ, ਕੇਂਦਰ ਸਰਕਾਰ ਦੇ ਵੱਲੋਂ ਵੀ ਇਹ ਕਰਜ਼ਾ ਮਾਫੀ ਸਕੀਮ ਚਲਾਈ ਜਾਂਦੀ ਹੈ ਅਤੇ ਵੱਖ-ਵੱਖ ਰਾਜਾਂ ਦੇ ਵਿੱਚ, ਯਾਨੀ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਇਹ ਸਕੀਮ ਚਲਾਈ ਜਾਂਦੀ ਹੈ। ਜੇ ਸੂਬਿਆਂ ਦੀ ਕੋਈ ਸਕੀਮ ਚੱਲਦੀ ਹੈ ਜਿਹੜੀ ਕਰਜ਼ਾ ਮਾਫੀ ਦੀ, ਤਾਂ ਜਿਸ ਸੂਬੇ ਦੇ ਵਿੱਚ ਸਕੀਮ ਚੱਲੀ ਹੈ ਉਸ ਸੂਬੇ ਦਾ ਹੀ ਉਹ ਕਿਸਾਨ ਹੋਵੇ। ਅਗਰ ਕੇਂਦਰ ਦੀ ਹੈ ਉਹ ਤਾਂ ਫਿਰ ਸਾਰੇ ਕਿਤੇ ਹੀ ਮਾਨਿਆ ਹੋਏਗੀ। ਅੱਗੇ ਗੱਲ ਕਰੀਏ ਕਰਜ਼ੇ ਦਾ ਸਰੋਤ, ਕਿਸਾਨਾਂ ਨੇ ਭਾਰਤੀ ਰਿਜ਼ਰਵ ਬੈਂਕ ਯਾਨੀ ਕਿ ਆਰ ਬੀ ਆਈ ਦੇ ਅਧੀਨ ਕੰਮ ਕਰਨ ਵਾਲੇ ਕਿਸੇ ਵੀ ਬੈਂਕ ਜਾਂ ਫਿਰ ਸੰਸਥਾ ਤੋਂ ਕਰਜ਼ਾ ਲਿਆ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਨੋਰਮਲ ਕਿਸੇ ਜਿਹੜਾ ਤੁਹਾਨੂੰ ਪਤਾ ਹੈ ਕਿ ਆਪਾਂ ਆਪਸ ਦੇ ਵਿੱਚ ਜਿਹੜੇ ਆੜ੍ਹਤੀ ਹੁੰਦੇ ਨੇ, ਉਹਨਾਂ ਦੇ ਵਿੱਚ ਉਹ ਲੋਨ ਲੈ ਲੈਂਦੇ ਆ, ਉਹ ਕਰਜ਼ੇ ਨਹੀਂ ਮਾਫ ਹੋਣਗੇ। ਸਰਕਾਰ ਦੇ ਜਿਹੜੇ ਆਰ ਬੀ ਆਈ ਹੈ, ਉਹਦੇ ਅਧੀਨ ਜਿੰਨੇ ਵੀ ਬੈਂਕ ਨੇ, ਉਸ ਬੈਂਕ ਦੇ ਵੱਲੋਂ ਜਿਹੜਾ ਕੇ ਸੀ ਸੀ ਜਾਰੀ ਕੀਤਾ ਜਾਂਦਾ ਹੈ, ਠੀਕ ਹੈ, ਕਿਸਾਨ ਕ੍ਰੈਡਿਟ ਕਾਰਡ, ਅਤੇ ਉਸ ਕਿਸਾਨ ਕ੍ਰੈਡਿਟ ਕਾਰਡ ਦੇ ਰਾਹੀਂ ਹੀ ਇਹ ਜਿਹੜਾ ਕਰਜ਼ਾ ਲਿਆ ਹੋਣਾ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਕਿਸਾਨ ਕ੍ਰੈਡਿਟ ਕਾਰਡ ਤੁਹਾਡਾ ਜ਼ਰੂਰ ਬਣਿਆ ਹੋਵੇ। ਜੇ ਉਸ ਤਰੀਕੇ ਨਾਲ ਤੁਸੀਂ ਇਸ 'ਤੇ ਲਿਮਿਟ ਬਣਵਾ ਕੇ ਤੁਸੀਂ ਲੋਨ ਲਿਆ ਹੈ, ਫਿਰ ਤੁਹਾਡਾ ਮਾਫ ਹੋਏਗਾ। ਅੱਗੇ ਆਪਾਂ ਗੱਲ ਕਰੀਏ ਮਹੱਤਵਪੂਰਨ ਜਾਣਕਾਰੀ ਦੀ, ਤੇ ਮਹੱਤਵਪੂਰਨ ਜਾਣਕਾਰੀ, ਇਹ ਸਕੀਮ ਵੱਖ-ਵੱਖ ਨਾਵਾਂ ਹੇਠ ਅਤੇ ਵੱਖ-ਵੱਖ ਰਾਜਾਂ ਦੇ ਵਿੱਚ ਵੱਖ-ਵੱਖ ਐਲਾਨਾਂ ਦੇ ਨਾਲ ਕੰਮ ਕਰਦੀ ਹੈ। ਕਿਸਾਨਾਂ ਨੂੰ ਪਹਿਲਾਂ ਆਪਣੇ ਰਾਜ ਦੇ ਵਿੱਚ ਮੌਜੂਦਾ ਸਰਕਾਰੀ ਕਰਜ਼ਾ ਮਾਫੀ ਦੀ ਰਕਮ, ਜਿਵੇਂ ਕਿ ਇੱਕ ਲੱਖ ਰੁਪਏ, ਦੇਖਣ ਦੇ ਲਈ ਇਸ ਸਕੀਮ ਦੀ ਜਾਂਚ ਕਰਨੀ ਚਾਹੀਦੀ ਹੈ। ਯਾਨੀ ਕਿ ਸੂਬਾ ਸਰਕਾਰ ਹੈ, ਉਹ ਇੱਕ ਲੱਖ ਉਹ ਮਾਫ ਕਰੇਗੀ ਅਤੇ ਕੇਂਦਰ ਸਰਕਾਰ ਵੀ ਇੱਕ ਲੱਖ ਮਾਫ ਕਰੇਗੀ। ਇਸ ਤਰੀਕੇ ਨਾਲ ਇਹ ਸਕੀਮ ਕੰਮ ਕਰਦੀ ਹੈ। ਅੱਗੇ ਗੱਲ ਕਰੀਏ ਕਿਸਾਨ ਕਰਜ਼ਾ ਮਾਫੀ ਸੂਚੀ ਹੈ ਜਿਹੜੀ, ਇਹ ਲਿਸਟ ਹੈ ਦੋ ਹਜ਼ਾਰ ਪੱਚੀ ਦੀ, ਇਹ ਕਿਵੇਂ ਜਾਣ ਸਕਦੇ ਕਿ ਤੁਹਾਡਾ ਨਾਮ ਜਿਹੜਾ ਇਹਦੇ ਵਿੱਚ ਆਇਆ ਹੈ ਜਾਂ ਨਹੀਂ ਆਇਆ? ਸਭ ਤੋਂ ਮੇਨ ਪੁਆਇੰਟ ਇਹੀ ਰਹਿਣ ਵਾਲਾ ਹੈ ਦੋਸਤੋ। ਤੁਹਾਨੂੰ ਦੱਸ ਦਈਏ ਕਿ ਸਿਰਫ ਉਹਨਾਂ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ ਜਿਨ੍ਹਾਂ ਦੇ ਨਾਮ ਕਰਜ਼ਾ ਮਾਫੀ ਲਿਸਟ ਦੇ ਵਿੱਚ ਆਉਣਗੇ। ਸੂਚੀ ਦੇ ਜਾਂਚ ਕਰਨ ਦੀ ਪ੍ਰਕਿਰਿਆ ਹੇਠ ਲਿਖੀ ਹੈ, ਯਾਨੀ ਕਿ ਜੇ ਤੁਸੀਂ ਲਿਸਟ ਦੇਖਣੀ ਹੈ ਤਾਂ ਕਿਵੇਂ ਦੇਖ ਸਕਦੇ ਹੋ, ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਆਪਣੇ ਰਾਜ ਦੇ ਵਿੱਚ ਕਿਸਾਨ ਕਰਜ਼ ਮਾਫੀ ਯੋਜਨਾ ਦਾ ਅਧਿਕਾਰਕ ਪੋਰਟਲ ਤੁਸੀਂ ਖੋਲ੍ਹਣਾ ਹੈ, ਜਿਵੇਂ ਕਿ ਅਧਿਕਾਰਕ ਵੈਬਸਾਈਟ ਹੈ ਫਸਲ ਰਿਨ ਡੋਟ ਜੀ ਓ ਵੀ ਡੋਟ ਇਨ ਹੋ ਸਕਦੀ ਹੈ। ਹਾਲਾਂਕਿ ਇਹ ਰਾਜ ਤੋਂ ਰਾਜ ਨਿਰਭਰ ਕਰਦੀ ਹੈ, ਯਾਨੀ ਕਿ ਕਿਸੇ ਰਾਜ ਦੀ ਕੋਈ ਹੁੰਦੀ ਹੈ ਵੈਬਸਾਈਟ ਅਤੇ ਕਿਸੇ ਰਾਜ ਦੀ ਕੋਈ ਵੈਬਸਾਈਟ ਹੁੰਦੀ ਹੈ। ਜਿਹੜੀ ਵੀ ਤੁਹਾਡੇ ਜਿਹੜੇ ਪੰਜਾਬ ਸਰਕਾਰ ਨੇ ਜਿਹੜੀ ਇਹ ਕਿਸਾਨਾਂ ਦੀ ਜਿਹੜੀ ਵੈਬਸਾਈਟ ਬਣਾਈ ਹੋਈ ਹੈ ਕਰਜ਼ਾ ਮਾਫੀ ਨੂੰ ਲੈ ਕੇ, ਉਸ 'ਤੇ ਤੁਸੀਂ ਲਿਸਟ ਵੇਖਣੀ ਹੈ ਅਤੇ ਉਸ ਦੇ ਹੋਮ ਪੇਜ 'ਤੇ ਤੁਸੀਂ ਜਾਣਾ ਹੈ, ਕਿਸਾਨ ਕਰਜ਼ ਮਾਫੀ ਯੋਜਨਾ ਬਾਰੇ ਪੂਰੀ ਜਾਣਕਾਰੀ ਪੜ੍ਹਨੀ ਹੈ ਅਤੇ ਸੂਚੀ ਵਿਕਲਪ ਕਰਨੀ ਹੈ ਅਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਤੁਹਾਨੂੰ ਲੋੜੀਂਦੀ ਜਾਣਕਾਰੀ, ਜਿਵੇਂ ਕਿ ਤੁਹਾਡਾ ਜ਼ਿਲ੍ਹਾ ਕੀ ਹੈ, ਤੁਹਾਡਾ ਬਲੋਕ ਕੀ ਹੈ, ਪੰਚਾਇਤ ਕੀ ਹੈ ਤੁਹਾਡੀ, ਇਹ ਸਾਰਾ ਕੁਝ ਤੁਹਾਨੂੰ ਦੱਸਣਾ ਪਏਗਾ, ਤੁਹਾਡੀ ਪਿੰਡ ਕਿਹੜਾ ਹੈ, ਸਾਰਾ ਕੁਝ ਤੁਹਾਨੂੰ, ਤਾਂ ਹੀ ਲਿਸਟ ਦਾ ਨਾਮ ਆਏਗਾ ਵੀ ਇਸ ਪਿੰਡ ਦੇ ਵਿੱਚ ਇੰਨੇ ਬੰਦਿਆਂ ਦਾ ਜਿਹੜਾ ਕਰਜ਼ਾ ਮਾਫ ਹੋ ਗਿਆ ਹੈ। ਚੌਥੇ ਨੰਬਰ 'ਤੇ ਕੁਝ ਰਾਜਾਂ ਦੇ ਵਿੱਚ ਆਧਾਰ ਕਾਰਡ ਨੰਬਰ ਹੈ ਜਿਹੜਾ, ਜਾਂ ਫਿਰ ਕਿਸਾਨ I D the registry ਕੀਤੀ ਜਾ ਸਕਦੀ ਹੈ, ਯਾਨੀ ਕਿ ਉਸ ਤੋਂ ਵੀ ਤੁਸੀਂ ਜਿਹੜਾ ਇਹ ਭਰ ਕੇ, ਜੇ ਉਹ ਵੈਬਸਾਈਟ ਮੰਗੇ ਆਧਾਰ ਕਾਰਡ ਜਾਂ ਫਿਰ ਕਿਸਾਨ I D, ਤਾਂ ਉਹ ਭਰ ਕੇ ਵੀ ਤੁਸੀਂ ਆਪਣਾ ਕਰਜ਼ਾ ਦੇਖ ਸਕਦੇ ਹੋ। ਲੋੜੀਂਦੀ ਜਿੰਨੀ ਵੀ ਜਾਣਕਾਰੀ ਹੈ ਕੋਈ ਤੁਸੀਂ ਦਰਜ ਕਰਨੀ ਹੈ ਅਤੇ ਜਿਹੜਾ ਇੱਕ ਖੋਜ ਬਟਨ, ਠੀਕ ਹੈ, ਜਾਂ ਕਿ ਨਹੀਂ ਫਾਈਂਡ ਬਟਨ ਹੋਏਗਾ, ਇੰਗਲਿਸ਼ 'ਚ ਲਿਖਿਆ ਹੁੰਦਾ F I N D find, ਅਤੇ ਉਸ ਨੇ ਤੁਸੀਂ ਕਲਿੱਕ ਕਰਨਾ ਹੈ। ਹੁਣ ਸਕਰੀਨ 'ਤੇ ਕਰਜ਼ਾ ਮਾਫੀ ਸੂਚੀ ਦੀ ਸਕਰੀਨ ਤੁਹਾਨੂੰ ਦਿਖਾਈ ਦੇਗੀ, ਲਿਸਟ ਆ ਜਾਏਗੀ ਇੱਕ ਪੀ ਡੀ ਐਫ। ਤੁਸੀਂ ਆਪਣੇ ਪਿੰਡ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਕਰਜ਼ੇ ਮਾਫ ਹੋਏ ਨੇ, ਉਹਨਾਂ ਦੀ ਲਿਸਟ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸੀਏ ਨੋਟ ਕਰਨ ਵਾਲੀ ਕਿਹੜੀ ਗੱਲ ਹੈ, ਇਹ ਸੂਚੀ ਸਿਰਫ ਉਹਨਾਂ ਰਾਜਾਂ ਦੇ ਕਿਸਾਨਾਂ ਨੂੰ ਦਿਖਾਈ ਦੇਵੇਗੀ ਜਿਨ੍ਹਾਂ ਦੇ ਲਈ ਸੂਚੀ ਦੀ ਜਾਂਚ ਕਰਨ ਦਾ ਵਿਕਲਪ ਅਧਿਕਾਰਕ ਵੈਬਸਾਈਟ 'ਤੇ ਉਪਲਬਧ ਹੋਵੇਗਾ। ਯਾਨੀ ਕਿ ਜੇ ਪੰਜਾਬ ਸਰਕਾਰ ਨੇ ਜਾਰੀ ਕਰ ਦਿੱਤੀ ਹੈ ਤਾਂ ਹੀ ਤੁਸੀਂ ਦੇਖੋਗੇ, ਜੇ ਅਗਰ ਪੰਜਾਬ ਸਰਕਾਰ ਨੇ ਨਹੀਂ ਜਾਰੀ ਕੀਤੀ ਹਜੇ ਤਾਂ ਤੁਹਾਨੂੰ ਨਹੀਂ ਦਿਖਾਈ ਦੇਗੀ। ਜੇ ਹਰਿਆਣਾ ਸਰਕਾਰ ਨੇ ਕਰ ਦਿੱਤੀ ਹੈ ਤਾਂ ਹਰਿਆਣਾ ਸਰਕਾਰ ਦੇ ਲੋਕ ਨੇ ਜਿਹੜੇ, ਠੀਕ ਹੈ, ਉਹ ਇਸ ਲਿਸਟ ਨੂੰ ਦੇਖ ਸਕਣਗੇ।
ਇਸ ਤੋਂ ਅੱਗੇ ਆਪਾਂ ਗੱਲ ਕਰੀਏ ਜਿਹੜੇ ਜਿਹੜੀ ਇਹ ਕਰਜ਼ਾ ਮਾਫੀ ਲਿਸਟ ਨੂੰ ਲੈ ਕੇ ਜਾਂ ਫਿਰ ਕਰਜ਼ੇ ਨੂੰ ਲੈ ਕੇ ਕਿਹੜੇ ਕਿਹੜੇ ਸਵਾਲ ਪੁੱਛੇ ਜਾਂਦੇ ਨੇ, ਉਹਨਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜਾ ਆਮ ਤੌਰ 'ਤੇ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਗਏ ਹਨ ਜਾਂ ਫਿਰ ਨਹੀਂ। ਉੱਤਰ ਹੈ ਜੀ ਹਾਂ, ਸਰਕਾਰਾਂ ਸਮੇਂ-ਸਮੇਂ 'ਤੇ ਕਿਸਾਨਾਂ ਦੇ ਕਰਜ਼ੇ ਮਾਫ ਕਰਦੀ ਹੈ। ਦੂਸਰਾ ਸਵਾਲ ਜਿਹੜਾ ਤਕਰੀਬਨ ਸੁਣਨ ਨੂੰ ਮਿਲਦਾ, ਕਿਸਾਨਾਂ ਦੇ ਕਰਜ਼ੇ ਕਿਵੇਂ ਮਾਫ ਕੀਤੇ ਜਾ ਸਕਦੇ ਹਨ? ਇਹਦੇ ਵਿੱਚ ਤੁਹਾਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੂੰ ਪਹਿਲਾਂ ਸੂਬੇ ਦੀ ਕਰਜ਼ਾ ਮੁਆਫੀ ਯੋਜਨਾ ਬਾਰੇ ਜਾਣਕਾਰੀ ਇਕੱਠੀ ਕਰਨੀ ਪਵੇਗੀ ਅਤੇ ਜੇਕਰ ਇਹ ਯੋਜਨਾ ਸਰਗਰਮ ਹੈ, ਯਾਨੀ ਕਿ ਐਕਟਿਵ ਹੈ, ਤਾਂ ਉਹਨਾਂ ਨੂੰ ਸੰਬੰਧਿਤ ਵਿਭਾਗ ਦੁਆਰਾ ਮੰਨੇ ਗਏ ਦਸਤਾਵੇਜ਼ ਜਮ੍ਹਾਂ ਕਰਵਾ ਕੇ ਅਰਜ਼ੀ ਪ੍ਰਕਿਰਿਆ ਪੂਰੀ ਕਰਨੀ ਹੋਵੇਗੀ। ਤੀਜਾ ਕੁਐਸਚਨ ਜਿਹੜਾ ਹੈ, ਸਾਰਿਆਂ ਦਾ ਮਨ ਦੇ ਵਿੱਚ ਸਵਾਲ ਹੁੰਦਾ ਕਿ ਕੀ ਮੇਰਾ ਕਰਜ਼ਾ ਮਾਫ ਹੋ ਜਾਵੇਗਾ? ਇਹ ਜਾਣਨ ਦੇ ਲਈ kcc ਕਰਜ਼ਾ ਮਾਫ ਕੀਤਾ ਜਾਵੇਗਾ ਜਾਂ ਨਹੀਂ, ਤੁਹਾਨੂੰ ਰਾਜ ਦੇ ਅਧੀਨ ਕੀਤੇ ਗਏ ਮੌਜੂਦਾ ਐਲਾਨ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਪਵੇਗੀ, ਕਿਉਂਕਿ ਕਰਜ਼ਾ ਮੁਆਫੀ ਦੇ ਐਲਾਨ ਦੀ ਰਕਮ ਅਤੇ ਕਿਸਮ ਰਾਜ ਸਰਕਾਰ ਦੁਆਰਾ ਤੈਅ ਕੀਤੀ ਜਾਂਦੀਆਂ ਹਨ। ਇਸ ਤਰੀਕੇ ਦੇ ਨਾਲ ਲੋਕਾਂ ਦੇ ਕਰਜ਼ੇ ਮਾਫ ਹੋ ਜਾਣਗੇ। ਉਮੀਦ ਕਰਦਾ ਤੁਹਾਨੂੰ ਵੀਡੀਓ ਸਾਰੀ ਪਸੰਦ ਆਈ ਹੋਊਗੀ, ਚੰਗੀ ਲੱਗੀ ਹੋਊਗੀ। ਕਿਸ ਤਰ੍ਹਾਂ ਤੁਸੀਂ ਕਰਜ਼ਾ ਮਾਫੀ ਲਿਸਟ ਦੇਖ ਸਕਦੇ ਹੋ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਧੰਨਵਾਦ, ਮਿਲਦੇ ਹਾਂ ਨਵੀਂ ਅਪਡੇਟ ਲੈ ਕੇ।